ਸਵਾਗਤ ਹੈ ਜੀ ਤੁਹਾਡਾ ਸਭ ਦਾ Punjab Gyan Darpan channel ਤੇ। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇੱਕ ਬਹੁਤ ਹੀ ਜ਼ਰੂਰੀ ਜਾਣਕਾਰੀ ਤੁਹਾਡੇ ਸਭ ਦੇ ਨਾਲ ਸਾਂਝੀ ਕਰਨੀ ਹੈ, ਖਾਸ ਕਰਕੇ Indian Army, Navy, Air Force ਅਤੇ ਫੈਮਿਲੀ ਪੈਨਸ਼ਨਰ ਜਾਂ ਵੀਰ ਨਾਰੀਆਂ ਭੈਣਾਂ ਜਿਨ੍ਹਾਂ ਦੀ ਵੀ ਪੈਨਸ਼ਨ Sparsh ਦੇ ਰਾਹੀਂ ਆਉਂਦੀ ਆ, ਉਹਨਾਂ ਲਈ ਇਹ ਜਾਣਕਾਰੀ ਸੁਣਨੀ ਬਹੁਤ ਜ਼ਰੂਰੀ ਹੈ। ਕਾਰਨ ਇਹ ਹੈ ਕਿ Sparsh ਵੱਲੋਂ ਇੱਕ ਅਲਰਟ ਮੈਸੇਜ ਆ ਰਿਹਾ, ਉਹਦੀ ਸੱਚਾਈ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਹੈ। ਬਹੁਤਿਆਂ ਨੂੰ ਪਤਾ ਹੋਏਗਾ, ਪਰ ਪਿਛਲੇ ਕਈ ਦਿਨਾਂ ਤੋਂ ਬਹੁਤ ਸਾਰੇ ਵੀਰ ਮੈਨੂੰ ਮੈਸੇਜ ਕਰਕੇ, ਫੋਨ ਕਰਕੇ ਪੁੱਛ ਰਹੇ ਸੀ ਇਹ ਕਾਹਦਾ ਮੈਸੇਜ ਹੈ, ਇਹਦਾ ਕੀ ਮਤਲਬ ਹੈ। ਸੋ ਉਹਦੇ ਸੰਬੰਧ ਵਿੱਚ ਤੁਹਾਨੂੰ ਦੱਸਣਾ ਹੈ ਕਿ ਇਹ ਜਿਹੜਾ ਮੈਸੇਜ ਆ ਰਿਹਾ Sparsh ਵੱਲੋਂ, ਜਦੋਂ ਆਪਾਂ Sparsh portal open ਕਰਦੇ ਹਾਂ ਉਦੋਂ ਵੀ ਸ਼ੋਅ ਹੋ ਜਾਂਦਾ ਜਾਂ ਆਪਾਂ ਨੂੰ WhatsApp ਗਰੁੱਪਾਂ ਤੇ ਵੀ ਮਿਲ ਰਿਹਾ, ਜਿਹਦਾ ਹੈਡਿੰਗ ਲਿਖਿਆ ਹੋਇਆ "Beware of fake message on social media", ਕਿ ਸਾਨੂੰ ਅਲਰਟ ਕੀਤਾ ਗਿਆ, ਜਾਗਰੂਕ ਕੀਤਾ ਗਿਆ ਕਿ ਸੋਸ਼ਲ ਮੀਡੀਆ ਤੇ ਘੁੰਮ ਰਹੇ ਝੂਠੇ ਸੁਨੇਹਿਆਂ ਤੋਂ ਸਾਵਧਾਨ ਰਹੋ, ਤੁਹਾਡਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰਨਾ ਚਾਹਾਂਗਾ ਕਿ ਜਿੰਨੇ ਵੀ ਸਾਬਕਾ ਫੌਜੀ ਵੀਰ ਨੇ, ਚਾਹੇ ਉਹ ਆਰਮੀ ਵਿੱਚੋਂ, ਨੇਵੀ ਵਿੱਚੋਂ, ਏਅਰ ਫੋਰਸ ਵਿੱਚੋਂ ਆਏ ਨੇ, ਤੇ ਜਦੋਂ ਉਹ ਪੈਨਸ਼ਨ ਆਉਂਦੇ ਨੇ ਤਾਂ ਉਹਨਾਂ ਦੇ ਰਿਕਾਰਡ ਦੇ ਵਿੱਚੋਂ ਜਿੱਥੋਂ ਪੈਨਸ਼ਨ ਆਉਂਦੇ ਜਾਂ ਯੂਨਿਟ ਤੋਂ ਆਉਂਦੇ ਨੇ ਤੇ ਉਹਨਾਂ ਦੇ WhatsApp group ਬਣ ਜਾਂਦੇ ਨੇ, ਜਿੱਥੇ ਉਹਨਾਂ ਨੂੰ ਜ਼ਰੂਰੀ ਚੀਜ਼ਾਂ ਦੀ ਜਾਣਕਾਰੀ ਮਿਲਦੀ ਆ। ਉਸ ਤੋਂ ਬਾਅਦ ਜਦੋਂ ਪੈਨਸ਼ਨ ਆ ਜਾਂਦੇ ਨੇ, ਜਿਹੜੇ ਏਰੀਏ ਵਿੱਚ ਉਹ ਰਹਿੰਦੇ ਨੇ ਉੱਥੇ ਕੋਈ ਸਾਬਕਾ ਸੈਨਿਕ ਮਿਲ ਕੇ ਕੋਈ ਜਥੇਬੰਦੀ ਬਣਾ ਲੈਂਦੇ ਨੇ ਤੇ ਉਹਨਾਂ ਦੇ WhatsApp group ਬਣ ਜਾਂਦੇ ਨੇ, ਜਿਹਦੇ ਉੱਪਰ ਬਹੁਤ ਜ਼ਰੂਰੀ ਜਾਣਕਾਰੀਆਂ ਸਾਨੂੰ ਸਭ ਨੂੰ, ਸਾਬਕਾ ਫੌਜੀਆਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਉਹ ਇਹਨਾਂ WhatsApp ਗਰੁੱਪਾਂ ਤੇ ਮਿਲਦੀਆਂ ਰਹਿੰਦੀਆਂ ਨੇ। ਪਰ ਵੀਰੋ, ਦੁਨੀਆ ਦਾ ਦਸਤੂਰ ਹੈ ਕਿ ਹਰ ਸਿੱਕੇ ਦੇ ਦੋ ਪਾਸੇ ਹੁੰਦੇ ਨੇ। ਜਿੱਥੇ ਕੁਝ ਸਹੀ ਹੁੰਦਾ ਹੈ, ਉੱਥੇ ਗਲਤ ਕਰਨ ਵਾਲੇ ਵੀ ਉਹਦਾ ਗਰੁੱਪਾਂ ਦਾ ਫਾਇਦਾ ਉਠਾ ਲੈਂਦੇ ਨੇ। ਸੋ ਪਿਛਲੇ ਕਈ ਦਿਨਾਂ ਤੋਂ ਸਾਬਕਾ ਸੈਨਿਕਾਂ ਦੇ WhatsApp ਗਰੁੱਪਾਂ ਦੇ ਵਿੱਚ ਇੱਕ ਮੈਸੇਜ ਘੁੰਮ ਰਿਹਾ ਸੀ। ਉਸੇ ਝੂਠੇ ਮੈਸੇਜ ਤੋਂ ਅਗਾਹ ਕਰਨ ਵਾਸਤੇ, ਅਲਰਟ ਕਰਨ ਵਾਸਤੇ Sparsh ਨੂੰ ਇਹ ਜਿਹੜਾ ਅਲਰਟ ਮੈਸੇਜ ਹੈ ਇਹ ਆਪਣੇ ਪੋਰਟਲ ਤੇ ਅਪਲੋਡ ਕਰਨਾ ਪਿਆ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇਹ ਦੱਸ ਦੇਵਾਂ ਕਿ ਜਿਹੜਾ ਝੂਠਾ ਮੈਸੇਜ ਤੁਹਾਨੂੰ WhatsApp ਗਰੁੱਪਾਂ ਦੇ ਰਾਹੀਂ ਪ੍ਰਾਪਤ ਹੋਇਆ, ਮੈਨੂੰ ਵੀ ਮਿਲਿਆ ਔਰ ਭੇਜਿਆ ਵੀ ਉਹਨਾਂ ਲੋਕਾਂ ਨੇ ਜਿਹੜੇ ਬਹੁਤ ਵਧੀਆ ਜਾਣਕਾਰੀ ਫੌਜ ਬਾਰੇ ਰੱਖਦੇ ਨੇ, ਉਹਨਾਂ ਨੂੰ ਵੀ ਨਹੀਂ ਪਤਾ ਉਹ ਕਿਵੇਂ ਇਹਨਾਂ ਝੂਠੇ ਲੋਕਾਂ ਦੇ ਜਾਲ ਦੇ ਚੁੰਗਲ ਵਿੱਚ ਫਸ ਜਾਂਦੇ ਨੇ।
ਸਭ ਤੋਂ ਪਹਿਲਾਂ ਤੁਸੀਂ ਉਹ ਝੂਠਾ ਮੈਸੇਜ, ਨਕਲੀ ਮੈਸੇਜ, ਫੇਕ ਮੈਸੇਜ ਦੇਖ ਲਓ, ਕਿਤੇ ਤੁਹਾਡੇ ਫੋਨ ਤੇ ਵੀ ਨਾ ਆਇਆ ਹੋਵੇ। ਤੁਸੀਂ ਵੀ ਉਹਨਾਂ ਨੰਬਰਾਂ ਤੇ ਫੋਨ ਕਰਕੇ ਕਿਸੇ ਜਾਲ ਵਿੱਚ ਫਸ ਨਾ ਜਾਇਓ। ਇਹ ਮੈਸੇਜ ਤੁਹਾਨੂੰ ਮੈਂ ਦੱਸ ਦਿੰਦਾ। ਇਹ ਮੈਸੇਜ ਹੈ, ਉੱਪਰ ਲਿਖਿਆ ਇੰਪੋਰਟੈਂਟ ਨੋਟਸ। ਇੰਗਲਿਸ਼ ਵਿੱਚ ਜ਼ਿਆਦਾ ਘੁੰਮ ਰਿਹਾ ਸੀ, ਇਹਦੀ ਟਰਾਂਸਲੇਟ ਕਰਕੇ ਹਿੰਦੀ ਔਰ ਪੰਜਾਬੀ ਦੇ ਵਿੱਚ ਵੀ ਹੈ, ਤੁਸੀਂ ਆਪੇ ਸਮਝ ਆਓਗੇ। ਮੈਂ ਤੁਹਾਨੂੰ ਦੱਸ ਦਿੰਦਾ। ਇਹ ਮੈਸੇਜ ਜਿਹੜਾ ਨਕਲੀ ਮੈਸੇਜ ਜੀ, ਇਹ ਕੀ ਲਿਖਿਆ? PCDA, bracket ਵਿੱਚ P ਪਾਇਆ ਹੋਇਆ, Allahabad has implemented a new system of resolution for Sparsh problems through WhatsApp message, separately for Army, Navy and IAF veterans, Indian Air Force veterans facing any kind of Sparsh problems can send their messages through WhatsApp and they will be attended to. ਕਹਿਣ ਤੋਂ ਭਾਵ ਇਹਦੇ ਵਿੱਚ ਦੱਸਿਆ ਗਿਆ ਕਿ ਸਪਰਸ਼ ਨੇ ਇੱਕ ਇਨਸੈਂਟ ਜਿਹੜਾ ਉਪਰਾਲਾ ਕੀਤਾ ਕਿ ਆਰਮੀ, ਏਅਰ ਫੋਰਸ, ਨੇਵੀ ਦੇ ਸਾਬਕਾ ਸੈਨਿਕਾਂ ਨੂੰ ਸਪਰਸ਼ ਸੰਬੰਧੀ ਆ ਰਹੀਆਂ ਮੁਸ਼ਕਲਾਂ ਦੇ ਹੱਲ ਲਈ WhatsApp number ਜਾਰੀ ਕੀਤੇ ਨੇ। ਤੋ ਉਹਨਾਂ WhatsApp ਨੰਬਰਾਂ ਤੇ ਤੁਸੀਂ ਮੈਸੇਜ ਕਰੋ ਤੇ ਉਹ ਤੁਹਾਡੇ ਕੋਲੋਂ ਡਾਕੂਮੈਂਟ ਲੈਣਗੇ, ਫਿਰ ਤੁਹਾਡੀ ਮਸਲੇ ਹੱਲ ਕਰਨਗੇ। ਅਸਲ ਵਿੱਚ ਇਹ ਝੂਠਾ ਮੈਸੇਜ ਹੈ, ਇਹ ਸਪਰਸ਼ ਵੱਲੋਂ ਜਾਰੀ ਨਹੀਂ ਕੀਤਾ ਗਿਆ। ਅੱਗੇ ਫਾਰ ਆਰਮੀ ਵੈਟਰਨਸ ਇਹਦਾ ਇੱਕ WhatsApp number ਦਿੱਤਾ ਹੋਇਆ, OIC DPPC ਲਿਖਿਆ ਹੋਇਆ, ਡਿਫੈਂਸ ਪੈਨਸ਼ਨ ਕੰਟੈਕਟ ਨੰਬਰ। ਇਹਦਾ ਮੋਬਾਈਲ ਨੰਬਰ ਦਿੱਤਾ ਹੋਇਆ, ਤੁਹਾਨੂੰ ਵੀ ਆਇਆ ਹੋਵੇਗਾ, 73930 73973। ਇਸ ਤਰ੍ਹਾਂ ਫਾਰ ਨੇਵੀ ਵੈਟਰਨਸ, ਨੇਵੀ ਵਾਲਿਆਂ ਵਾਸਤੇ, ਇਸੇ ਤਰ੍ਹਾਂ ਫਾਰ ਇੰਡੀਅਨ ਏਅਰ ਫੋਰਸ veterans। ਇਹ ਜਿਹੜਾ ਮੈਸੇਜ ਤੁਹਾਡੇ ਫੋਨਾਂ ਵਿੱਚ ਘੁੰਮ ਰਿਹਾ ਹਿੰਦੀ, ਪੰਜਾਬੀ, ਇੰਗਲਿਸ਼ ਵਿੱਚ, ਇਹ ਬਿਲਕੁਲ ਫੇਕ ਹੈ, ਇਹ ਧੋਖੇਬਾਜ਼ਾਂ ਵੱਲੋਂ ਬਣਾਇਆ ਗਿਆ। ਹੁਣ ਇਸ ਮੈਸੇਜ ਤੋਂ ਅਗਾਹ ਕਰਨ ਵਾਸਤੇ ਜਿਹੜਾ ਸਪਰਸ਼ ਵੱਲੋਂ ਤੁਹਾਨੂੰ ਮੈਸੇਜ ਆ ਰਿਹਾ, ਸਪਰਸ਼ ਪੋਰਟਲ ਓਪਨ ਕਰਨ ਦੀ ਲੋੜ ਨਹੀਂ। ਜਿਸ ਤਰ੍ਹਾਂ ਆਪਾਂ ਲੌਗਇਨ ਕਰਦੇ ਹਾਂ ਸਪਰਸ਼ ਤੇ, ਤੇ ਉਹਦਾ ਜਿਹੜਾ ਪੋਰਟਲ ਦਾ ਪਹਿਲਾ ਪੇਜ ਖੁੱਲਦਾ, ਉੱਥੇ ਜਿਹੜਾ ਇਹ ਵਾਲਾ ਮੈਸੇਜ ਆ ਰਿਹਾ ਸਪਰਸ਼ ਵੱਲੋਂ, ਇਹਦੀ ਜਿਹੜੀ ਜਾਣਕਾਰੀ ਮੈਂ ਤੁਹਾਨੂੰ ਦੇ ਦਿੰਦਾ ਕਿ ਇਹ ਮੈਸੇਜ ਦਾ ਜਿਹੜਾ ਸਾਡੇ ਵਾਸਤੇ ਕੀ ਮਤਲਬ ਹੈ। ਅਲਰਟ ਲਿਖਿਆ ਹੋਇਆ, "A fake message is circulating on social media claiming that", ਕਿ ਇੱਕ ਨਕਲੀ ਮੈਸੇਜ ਸੋਸ਼ਲ ਮੀਡੀਆ ਤੇ ਘੁੰਮ ਰਿਹਾ ਜਿਹਦੇ ਵਿੱਚ ਇਹ ਕਲੇਮ ਕੀਤਾ ਗਿਆ ਕਿ issue can be resolved through WhatsApp, ਕਿ ਤੁਹਾਡੀ ਜਿਹੜੀ ਪ੍ਰੋਬਲਮ ਹੈ ਸਪਰਸ਼ ਸੰਬੰਧੀ, ਉਹ WhatsApp ਦੇ ਰਾਹੀਂ ਹੱਲ ਕੀਤੀ ਜਾਏਗੀ। ਪਲੀਜ਼ ਨੋਟ that, Sparsh ਵਾਲੇ ਕਹਿ ਰਹੇ ਨੇ ਕਿ ਇਹ ਨੋਟ ਕਰੋ, no WhatsApp numbers are authorized for Sparsh related queries. ਕੋਈ ਵੀ ਸਪਰਸ਼ ਵੱਲੋਂ WhatsApp number ਜਾਰੀ ਨਹੀਂ ਕੀਤਾ ਗਿਆ ਜਿਹਦੇ ਉੱਪਰ ਤੁਸੀਂ ਕੋਈ ਜਾਣਕਾਰੀ ਲੈ ਸਕੋ। Do not share personal or sensitive information via WhatsApp. ਕਦੇ ਵੀ WhatsApp ਤੇ ਕਿਸੇ ਨੂੰ ਸਪਰਸ਼ ਦੇ ਨਾਂ ਤੇ ਆਪਣੀ ਪਰਸਨਲ ਜਾਣਕਾਰੀ ਸ਼ੇਅਰ ਨਾ ਕਰੋ।
Protect yourself, ਆਪਣੀ ਸੇਫਟੀ ਰੱਖੋ, ਆਪਣਾ ਧਿਆਨ ਰੱਖੋ। Contact only authorized Sparsh service center. ਜਿਹੜੇ ਸਪਰਸ਼ ਸੈਂਟਰ ਬਣੇ ਹੋਏ ਨੇ ਤੁਹਾਡੇ ਘਰਾਂ ਦੇ, ਤੁਹਾਡੇ ਕੈਂਟ ਏਰੀਏ ਦੇ ਵਿੱਚ ਡੀਪੀਡੀਓ ਦਫ਼ਤਰ ਬਣਿਆ, ਵੈਟਰਨ ਸੈੱਲ ਦੇ ਵਿੱਚ ਸਪਰਸ਼ ਦਾ ਆਫਿਸ ਬਣਿਆ ਹੋਇਆ ਜਾਂ ਜ਼ਿਲ੍ਹਾ ਸੈਨਿਕ ਬੋਰਡ ਵਿੱਚ ਬਣਿਆ ਹੋਇਆ, ਉੱਥੇ ਹੀ ਤੁਸੀਂ ਸੰਪਰਕ ਕਰੋ ਜਾਂ Sparsh portal for any information, ਕੋਈ ਵੀ ਜਾਣਕਾਰੀ ਲੈਣੀ ਹੈ ਸਪਰਸ਼ ਪੋਰਟਲ ਤੋਂ ਲੈ ਸਕਦੇ ਹੋ। ਉਹ ਤੋਂ ਇਲਾਵਾ ਵੀਰੋ, ਜੋ ਵੀ ਕੋਈ ਬੰਦਾ ਤੁਹਾਨੂੰ ਕਹਿੰਦਾ ਹੈ ਕਿ ਮੈਂ ਫੌਜੀ ਹਾਂ, ਹੁਣ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਬਹੁਤ ਸਾਰੇ ਸਾਬਕਾ ਫੌਜੀ ਵੀਰ ਪੈਨਸ਼ਨ ਆਉਣ ਤੋਂ ਬਾਅਦ ਜਿਹੜੇ ਦਫ਼ਤਰਾਂ ਦਾ ਕੰਮ ਜਾਣਦੇ ਨੇ, ਕੰਪਿਊਟਰ ਦਾ ਕੰਮ ਜਾਣਦੇ ਨੇ, ਉਹ ਆਪਣੇ ਤੌਰ ਤੇ ਉੱਦਮ ਕਰਕੇ ਦਫ਼ਤਰ ਖੋਲ੍ਹ ਕੇ ਬੈਠੇ ਨੇ। ਸਪਰਸ਼ ਸੰਬੰਧੀ ਬਹੁਤ ਸਾਰੀਆਂ ਲੋਕਾਂ ਦਾ ਮੁਸ਼ਕਲਾਂ ਦਾ ਹੱਲ ਕਰਦੇ ਨੇ। ਪਰ ਧਿਆਨ ਰੱਖਿਓ, ਕੋਈ ਵੀ ਧੋਖੇਬਾਜ਼ ਬੰਦਾ ਫੌਜੀ ਵਰਦੀ ਵਾਲੀ ਡੀਪੀ ਲਾ ਕੇ WhatsApp ਤੇ ਤੁਹਾਨੂੰ ਮੈਸੇਜ ਕਰੇ ਕਿ ਫਲਾਂ ਫਲਾਂ ਸ਼ਹਿਰ ਦੇ ਵਿੱਚ ਮੇਰਾ ਕੈਫੇ ਖੋਲ੍ਹਿਆ ਹੋਇਆ, ਮੈਂ ਫਲਾਨੀ ਰੈਜੀਮੈਂਟ ਦੇ ਵਿੱਚ ਰਿਟਾਇਰ ਹੋਇਆ, WhatsApp ਤੇ ਮੈਨੂੰ ਇਹ ਚੀਜ਼ ਭੇਜ ਦਿਓ, ਭੁੱਲ ਕੇ ਵੀ ਨਾ ਭੇਜਿਓ। ਮੈਂ ਵੀ ਬਥੇਰੀਆਂ ਵੀਡੀਓ ਬਣਾਈਆਂ, ਮੈਨੂੰ ਵੀ ਆਪਣੇ ਸ਼ਹਿਰ ਦੇ ਵਿੱਚ ਜਿਹੜੇ ਸਾਬਕਾ ਫੌਜੀ ਵੀਰਾਂ ਨੇ ਕੈਫੇ ਖੋਲ੍ਹੇ ਨੇ, ਉਹ ਦੱਸਦੇ ਨੇ ਕਿ ਸਾਡਾ ਨੰਬਰ ਦੇ ਦਿਓ। ਮੈਂ ਵੀ ਤੁਹਾਨੂੰ ਨੰਬਰ ਦਿੱਤੇ ਹੋਣਗੇ, ਪਰ ਮੈਂ ਕਿਸੇ ਦਾ ਜ਼ਿੰਮੇਵਾਰ ਨਹੀਂ ਹੈ, ਮੈਂ ਕਲੀਅਰ ਕਹਿ ਰਿਹਾ। ਤੁਹਾਨੂੰ ਮੇਰੀ ਗੱਲ ਚੰਗੀ ਲੱਗੇ, ਮਾੜੀ ਲੱਗੇ, ਮੇਰਾ ਆਪਣਾ ਕੋਈ ਵੀ ਕੈਫੇ ਨਹੀਂ ਹੈ। ਮੈਂ ਜੋ ਵੀ ਤੁਹਾਡੇ ਨੰਬਰ ਸ਼ੇਅਰ ਕੀਤੇ ਨੇ, ਉਹਨਾਂ ਸਾਬਕਾ ਫੌਜੀ ਵੀਰਾਂ ਦੇ ਕੀਤੇ ਨੇ ਜਿਹੜੇ ਬਠਿੰਡਾ ਸ਼ਹਿਰ ਦੇ ਵਿੱਚ ਜਾਂ ਨੇੜੇ ਤੇੜੇ ਸ਼ਹਿਰਾਂ ਦੇ ਵਿੱਚ ਆਪਣੇ ਕੈਫੇ ਖੋਲ੍ਹ ਕੇ ਬੈਠੇ ਹੋਏ ਨੇ। ਤੁਹਾਨੂੰ ਉਹ ਫੋਨ ਕਰਦੇ ਨੇ, ਤੁਹਾਡੇ ਕੋਲ ਉਹ ਡਾਕੂਮੈਂਟ ਮੰਗਦੇ ਨੇ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ, ਤੁਸੀਂ ਉਹਨਾਂ ਨੂੰ ਡਾਕੂਮੈਂਟ ਭੇਜਦੇ ਹੋ, ਨਹੀਂ ਭੇਜਦੇ ਹੋ, ਤੁਹਾਡਾ ਉਹ ਕੰਮ ਠੀਕ ਕਰਦੇ ਨੇ, ਗਲਤ ਕਰਦੇ ਨੇ। ਮੈਂ ਸਿਰਫ ਤੁਹਾਨੂੰ ਜਾਣਕਾਰੀ ਦਿੱਤੀ ਆ ਵੀ ਆਹ ਬੰਦਾ ਇੱਥੇ ਜਿਹੜਾ ਕੰਮ ਕਰੇ, ਇਹਦਾ ਆਹ ਨੰਬਰ ਹੈ। ਤੁਹਾਨੂੰ ਫੋਨ ਕਿਸੇ ਦਾ ਵੀ ਆ ਸਕਦਾ ਹੈ, ਪਰ ਉਹ ਵੈਰੀਫਾਈ ਆਪਣੇ ਤਰੀਕੇ ਨਾਲ ਤੁਸੀਂ ਕਰਨਾ। ਜਾਣਦੇ ਹੋ ਭੇਜਦੇ ਹੋ, ਨਹੀਂ ਜਾਣਦੇ ਹੋ ਤੁਹਾਡੀ ਮਰਜ਼ੀ ਹੈ, ਪਰ ਭੁੱਲ ਕੇ ਵੀ ਕਿਸੇ ਵੀ ਬੰਦੇ ਨੂੰ WhatsApp ਤੇ ਕਦੇ ਵੀ ਕੋਈ ਆਪਣਾ ਡਾਕੂਮੈਂਟ ਸ਼ੇਅਰ ਨਾ ਕਰਿਓ ਜਿਹਨੂੰ ਤੁਸੀਂ ਨਹੀਂ ਜਾਣਦੇ ਹੋ, ਜਿਹਦਾ ਤੁਹਾਨੂੰ ਨਹੀਂ ਪਤਾ ਹੈ। ਇਹ ਸਪਰਸ਼ ਵੱਲੋਂ ਵੀ ਇਹੀ ਅਲਰਟ ਕੀਤਾ ਗਿਆ। ਸੋ ਆਪਣਾ ਕੰਮ ਕਰਾਉਣੇ ਨੇ ਆਪਣੇ, ਮੈਂ ਵਾਰ-ਵਾਰ ਤੁਹਾਨੂੰ ਕਹਿੰਦਾ ਰਹਿੰਦਾ, ਸਭ ਤੋਂ ਪਹਿਲਾਂ ਜ਼ਿਲ੍ਹਾ ਸੈਨਿਕ ਬੋਰਡ ਜਾਓ, ਚੱਕਰ ਦੋ ਵੱਧ ਲੱਗ ਜਾਣਗੇ, ਕੋਈ ਹਰਜ ਨਹੀਂ, ਪਰ ਤੁਹਾਡੀ ਸਾਰੀ ਜ਼ਿੰਦਗੀ ਦੇ ਪੈਸੇ ਦਾ ਨੁਕਸਾਨ ਨਹੀਂ ਹੋਏਗਾ। ਉਸ ਤੋਂ ਬਾਅਦ ਸਟੇਸ਼ਨ ਹੈੱਡਕੁਆਰਟਰ ਵੈਟਰਨ ਸੈੱਲ ਜਾਓ, ਉੱਥੇ ਸਪਰਸ਼ ਦਾ ਦਫ਼ਤਰ ਬਣਿਆ ਹੋਇਆ, ਡੀਪੀਡੀਓ ਜਾਓ। ਤੇ ਭੁੱਲ ਕੇ ਵੀ ਜਿਹੜਾ ਤੁਸੀਂ ਕਿਸੇ ਵੀ ਅਣਜਾਣ ਬੰਦੇ ਨੂੰ WhatsApp ਤੇ ਕੋਈ ਵੀ ਡਾਕੂਮੈਂਟ ਨਾ ਭੇਜੋ। ਹਾਂ, ਬੈਂਕਾਂ ਵਾਲੇ ਵੀ ਸਪਰਸ਼ ਦੇ ਸਾਰੇ ਕੰਮ ਕਰਦੇ ਨੇ, ਉੱਥੋਂ ਵੀ ਤੁਸੀਂ ਕਰਵਾ ਸਕਦੇ ਹੋ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਮੈਸੇਜ ਗਰੁੱਪਾਂ ਦੇ ਵਿੱਚ ਆਉਂਦੇ ਨੇ।
ਕੋਈ ਵੀ ਮੈਸੇਜ ਆਉਂਦਾ, ਮੈਨੂੰ ਉਹ ਜਿਹੜਾ ਨਕਲੀ ਮੈਸੇਜ ਆ, ਉਹ ਬਹੁਤ ਸਾਰੇ ਵੀਰਾਂ ਵੱਲੋਂ ਭੇਜਿਆ ਗਿਆ ਕਿ ਤੁਸੀਂ ਇਹਦੀ ਵੀਡੀਓ ਬਣਾਓ। ਮੈਂ ਉਹਨਾਂ ਨੰਬਰਾਂ ਤੇ ਫੋਨ ਮਿਲਾ ਕੇ ਵੇਖੇ, ਕਿਸੇ ਨੇ ਫੋਨ ਨਹੀਂ ਅਟੈਂਡ ਕੀਤਾ, ਮੈਂ ਵੀਡੀਓ ਨਹੀਂ ਬਣਾਈ, ਮੇਰਾ ਮਨ ਨਹੀਂ ਮੰਨਿਆ। ਇਸ ਕਰਕੇ ਚਾਹੇ 15 ਲੱਖ ਰੁਪਇਆ ਲੈਣ ਦਾ ਫਾਰਮ ਭਰਨ ਦੀ ਗੱਲ ਹੋਵੇ, ਚਾਹੇ ਤੁਹਾਡੇ ECHS card ਨੂੰ ਆਧਾਰ ਕਾਰਡ ਨਾਲ ਲਿੰਕ ਕਰਨ ਦੀ ਗੱਲ ਹੋਵੇ, ਇਹ ਸਾਰੇ ਫੇਕ ਮੈਸੇਜ ਜਿਹੜੇ WhatsApp ਗਰੁੱਪਾਂ ਤੇ ਘੁੰਮ ਰਹੇ ਨੇ, ਕਦੇ ਵੀ ਇਹਨਾਂ ਤੇ ਯਕੀਨ ਨਾ ਕਰੋ। ਆਪ ਦਫ਼ਤਰ ਜਾ ਕੇ ਪਤਾ ਕਰੋ ਕਿ ਇਸ ਤਰ੍ਹਾਂ ਦੀ ਕੋਈ ਸੱਚਾਈ ਹੈ ਜਾਂ ਨਹੀਂ ਹੈ। ਜਿੰਨਾ ਚਿਰ ਤੁਹਾਨੂੰ ਆਪ ਕਲੀਅਰ ਨਹੀਂ ਹੁੰਦਾ, ਕਦੇ ਵੀ ਇਹਨਾਂ ਧੋਖੇਬਾਜ਼ਾਂ ਦੇ ਧੋਖੇ ਵਿੱਚ ਨਾ ਫਸੋ, ਚੁੰਗਲ ਵਿੱਚ ਨਾ ਫਸੋ। ਇਹੀ ਬੇਨਤੀ ਮੈਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਕਰਨਾ ਚਾਹੁੰਦਾ ਸੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਦੋਸਤਾਂ ਮਿੱਤਰਾਂ ਦੇ ਵਿੱਚ, ਕੋਈ ਹੋਰ ਬੰਦਾ ਵੀ ਅਲਰਟ ਹੋ ਸਕੇ, ਧੋਖੇ ਤੋਂ ਬਚ ਸਕੇ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।